ਬਨਵਾਰੀ ਲਾਲ ਪੁਰੋਹਿਤ ਹੋਰਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਰਾਜਪਾਲ ਬਣ ਗਏ ਨੇ। ਤੇ ਗੁਲਾਬ ਚੰਦ ਕਟਾਰੀਆ ਹੋਰਾਂ ਨੇ ਸਹੁੰ ਚੁੱਕ ਵਾਲਾ ਆਪਣਾ ਸਮਾਗਮ ਨੇਪਰੇ ਚਾੜ੍ਹ ਲਿਆ ਹੈ ਤੇ ਹੁਣ ਜਿਹੜੀਆਂ ਸਰਕਾਰ ਦੇ ਨਾਲ ਜੁੜੀਆਂ ਗਤੀਵਿਧੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਕਹਿੰਦੇ ਛੇ ਕੁ ਮਹੀਨੇ ਲੱਗਣਗੇ ਮੈਨੂੰ ਪੰਜਾਬ ਨੂੰ ਸਮਝਦੇ ਹੋਏ ਤੇ ਮੈਂ ਵੀ ਸੜਕੀ ਮਾਰਗ ਰਾਹੀਂ ਪੰਜਾਬ ਦੇ ਪਿੰਡਾਂ ਦਾ, ਖਾਸ ਕਰ ਸਰਹੱਦੀ ਇਲਾਕਿਆਂ ਦਾ ਦੌਰਾ ਜ਼ਰੂਰ ਕਰਾਂਗਾ।
ਬੜੀ ਘੁੱਟ ਕੇ ਜੱਫੀ ਪਾਈ ਭਗਵੰਤ ਮਾਨ ਸਾਹਿਬ ਨੇ ਤੇ ਕਿਹਾ ਅਸੀਂ ਤਾਂ ਰਾਜਪਾਲ ਸਾਹਿਬ ਨਾਲ ਬਹੁਤ ਪਿਆਰ ਮੁਹੱਬਤ ਨਾਲ ਵਿਚਰਾਂਗੇ। ਆਮ ਪ੍ਰਚਲਿਤ ਹੈ ਕਿ ਜਿੱਥੇ ਰਾਜਪਾਲ ਉਸੇ ਪਾਰਟੀ ਦੇ ਨੇ ਤੇ ਸੂਬੇ ਦੀ ਸਰਕਾਰ ਵੀ ਉਸੇ ਪਾਰਟੀ ਦੀ ਹੈ, ਉੱਥੇ ਤਾਂ ਇਹ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਘਿਓ ਖਿਚੜੀ ਹੁੰਦੇ ਹੈ।
ਤੇ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲਿਆ, ਖਾਸ ਕਰ ਇਹ ਸੀ ਕਿ ਜਿਹੜੇ ਸੰਤ ਸਮਾਜ ਦੇ ਨਾਲ ਜੁੜੇ ਹੋਏ ਅਧਿਆਤਮਿਕ ਲੋਕ ਨੇ, ਸਾਧੂ ਸੰਤ ਨੇ, ਉਹਨਾਂ ਨੂੰ ਇਸ ਦੌਰਾਨ ਸੱਦਾ ਪੱਤਰ ਦਿੱਤਾ ਗਿਆ। ਕਈ ਤਰ੍ਹਾਂ ਦੇ ਹਵਨ ਕੀਤੇ ਗਏ, ਪੂਜਾ ਕੀਤੀ ਗਈ, ਕਾਫੀ ਕੁਝ ਰੀਤਾਂ ਨਿਭਾਈਆਂ ਗਈਆਂ। ਤੇ ਦੂਜੇ ਪਾਸੇ ਇਹ ਜਿਹੜੀ ਇਮਾਰਤ ਹੈ, ਇਹ ਪਹਿਲੀ ਬਰਸਾਤ, ਪਹਿਲੇ ਮੌਨਸੂਨ ਦੇ ਵਿੱਚ ਹੀ ਚੋਣ ਲੱਗ ਪਈ।
ਦੋ ਸੌ ਇਕਹੱਤਰ ਕਰੋੜ ਤੱਕ ਚੱਲਦਾ ਹੋਇਆ ਸੱਤ ਸੌ ਕਰੋੜ ਹੋਰ ਵਿੱਚ ਪੈ ਕੇ ਦੋ ਸੌ ਇਕਹੱਤਰ ਕਰੋੜ ਦੇ ਵਿੱਚ ਪੂਰਾ ਹੋਇਆ। ਅੰਤਰਰਾਸ਼ਟਰੀ ਪੱਧਰ ਤੋਂ ਵੱਖ-ਵੱਖ ਰਾਜਾਂ ਦੇ ਮਹਿਮਾਨਾਂ ਨੇ ਆਉਣਾ ਹੁੰਦਾ ਹੈ। ਜੇ ਕਿਤੇ ਐਗਤੀ ਸੱਦੇ ਹੁੰਦੇ ਇਹਨਾਂ ਨੇ ਤਾਂ ਬੜਾ ਵੱਡਾ ਨਜ਼ਾਰਾ ਮਿਲ ਜਾਣਾ ਸੀ ਕਿ ਆਹ ਸੰਸਦ ਜਿਹਤੇ ਨੌ ਸੌ ਕਰੋੜ ਤੋਂ ਵੱਧ ਖਰਚਤਾ ਤੇ ਉਹਦੇ 'ਚ ਤਾਂ ਪਾਣੀ ਟਿਪਕ ਰਿਹਾ। ਕਈ ਸੰਸਦ ਮੈਂਬਰ ਕਹਿੰਦੇ ਇਹਦੇ ਨਾਲ ਤਾਂ ਪੁਰਾਣੀ ਸੰਸਦ ਹੀ ਚੰਗੀ ਸੀ, ਕਦੇ ਅੱਜ ਤੱਕ ਇਸ ਤਰ੍ਹਾਂ ਦਾ ਤਾਂ ਨਹੀਂ ਮਿਲਿਆ ਸੀ ਕਿ ਚੋਗੀ।
ਤੇ ਢੀਂਡਸਾ ਸਾਹਿਬ ਦੇ ਉੱਤੇ ਵੀ ਕਾਰਵਾਈ ਹੋ ਗਈ। ਢੀਂਡਸਾ ਸਾਹਿਬ ਨੂੰ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ। ਤੇ ਹੁਣ ਸਵਾਲ ਇਹ ਨੇ, ਜਿਹੜੇ ਲੀਡਰ ਨੇ ਬਾਗੀ ਸੁਰ ਅਖਤਿਆਰ ਕੀਤੇ ਨੇ, ਉਹ ਕਹਿੰਦੇ ਨੇ ਕਿ ਇਹ ਰਵੱਈਆ ਤਾਨਾਸ਼ਾਹੀ ਹੈ ਤੇ ਇਹੀ ਪਾਰਟੀ ਨੂੰ ਨੁਕਸਾਨ ਪਹੁੰਚਾ ਰਿਹਾ ਹੈ Sukhbir Badal ਵੱਲੋਂ।
ਜਿਵੇਂ ਦਰਾਣੀ ਤੇ ਜਠਾਣੀ ਸਿੱਠਣੀਆਂ ਦਿੰਦੀਆਂ ਨੇ ਨਾ ਇੱਕ ਦੂਜੇ ਨੂੰ,
ਹੂੰ
ਇਸ ਤਰੀਕੇ ਨਾਲ ਲੱਗੇ ਹੋਏ ਨੇ। ਜਦੋਂ ਚੜ੍ਹਾਈ ਸੀ ਉਦੋਂ ਸਾਰੇ ਇਕੱਠੇ ਸੀ। ਜਿਹੜੇ ਇਲਜ਼ਾਮ ਪ੍ਰਦੀਪ ਕਲੇਰ ਲਾਉਂਦਾ ਹੈ, ਅਸੀਂ ਮੰਨਦੇ ਹਾਂ ਉਹ ਦੋਖੀ ਹੈ, ਉਹ ਵਾਅਦਾ ਮਾਫ ਗਵਾਹ ਬਣ ਗਿਆ, ਕਾਨੂੰਨੀ ਪ੍ਰਕਿਰਿਆ ਚ ਆਉਂਦਾ ਹੈ, ਉਹਦੇ ਇਲਜ਼ਾਮਾਂ ਦਾ ਜਵਾਬ ਨਹੀਂ ਦਿੰਦੇ। ਚਿੱਠੀ ਆਈ ਉਹਦੀ ਹਿੰਦੀ 'ਚ ਸੀ, ਉਹ ਚਿੱਠੀ ਪੰਜਾਬੀ 'ਚ ਕਿਹਨੇ ਲਿਖੀ? ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਕਹਿੰਦੇ ਆ ਜਦੋਂ ਕੋਈ ਬੰਦਾ ਚਿੱਠੀ ਦੇਣ ਆਵੇ ਉਹਦੀ ਬਕਾਇਦਾ ਫੋਟੋ ਰੱਖੀ ਜਾਂਦੀ ਹੈ। ਇਹ ਚਿੱਠੀ ਕੌਣ ਲੈ ਕੇ ਗਿਆ, ਇਹਦੀ ਫੋਟੋ ਕਿਹਦੀ ਹੈ? ਇੱਕ ਜੂਨ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੁੰਦੇ ਨੇ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਤੋਂ ਚੌਦਾਂ ਬਾਰਾਂ ਚੌਦਾਂ ਸਤੰਬਰ ਦੇ ਨੇੜੇ ਉਹਨਾਂ ਦੇ ਅੰਗ ਖਿਲਾਰੇ ਜਾਂਦੇ ਆ ਤੇ ਇਹਨਾਂ ਦੇ ਬੁਲਾਰੇ ਸਾਹਿਬ ਆ ਕੇ ਕਹਿੰਦੇ ਨੇ ਲਓ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਸੀ, ਵਿਰੋਧੀਆਂ ਨੇ ਉੱਥੇ ਸਵਾਲ ਖੜੇ ਕਰਤੇ ਤੇ ਬਾਦਲ ਸਾਹਿਬ ਸੀਬੀਆਈ ਨੂੰ ਦੇ ਗਏ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਕਿ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਚੁੱਕਿਆ ਹੈ ਸਾਡੇ ਆਲੇ ਦੁਆਲੇ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਕਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ, ਸਿਆਸੀ ਤੌਰ ਦੇ ਉੱਤੇ ਕਿੱਥੇ ਉਥਲ ਪੁਥਲ ਹੋ ਚੁੱਕੀ ਹੈ। ਤਾਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਹਫ਼ਤੇ ਦੇ ਦੌਰਾਨ ਕਾਫੀ ਕੁਝ ਵਾਪਰ ਗਿਆ, ਕਈ ਸਮਾਗਮ ਹੋ ਗਏ, ਕਈ ਤਰ੍ਹਾਂ ਦੇ ਰੋਸੇ ਹੋ ਗਏ, ਕਈਆਂ ਨੇ ਇਧਰੋਂ ਉਧਰ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਲਈ, ਸਿਆਸਤ ਪੂਰੀ ਤਰ੍ਹਾਂ ਭਖੀ ਰਹੀ ਤੇ ਇੱਕ ਰਾਜ ਪੱਧਰੀ ਸਮਾਗਮ ਕੀਤਾ ਗਿਆ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ। ਇਸ ਦੌਰਾਨ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਵੈਸੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਹੋਏ, ਪਰ ਰਾਜ ਪੱਧਰੀ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ।
ਦੇਖੋ, ਸ਼ਹੀਦ ਆਜਮ ਸ਼ਹੀਦ ਊਧਮ ਸਿੰਘ ਦਾ ਜਿਹੜਾ ਪਿੰਡ ਹੈ ਉਹ ਸੁਨਾਮ, ਹੁਣ ਤਾਂ ਉਹਦੇ ਨਾਲ ਵੀ ਰੱਖਤਾ ਸੁਨਾਮ ਊਧਮ ਸਿੰਘ ਵਾਲਾ
ਹੂੰ ਜੀ।
ਆ। ਇੱਥੇ ਕਈ ਹੋਰ ਤਰ੍ਹਾਂ ਦੇ ਨਾਲ ਰੱਖਦੇ ਫਿਰਦੇ ਆ, ਨਕਲ ਕਰਦੇ ਆ। ਉਹਨਾਂ ਦਾ ਨਾਂ ਆਮ ਤੌਰ ਤੇ ਦੇਖਿਆ ਗਿਆ ਸੀ ਰਾਮ ਮੁਹੰਮਦ ਸਿੰਘ ਅਜਾ। ਉਹਨਾਂ ਨੇ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਵਾਸਤੇ ਉੱਥੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਆਪਣਾ ਬਦਲਾ ਲਿਆ, ਬੜੀ ਵੱਡੀ ਕੁਰਬਾਨੀ ਕੀਤੀ ਤੇ ਉਸ ਤੋਂ ਬਾਅਦ ਭੱਜੇ ਨਹੀਂ, ਕਿਤੇ ਨਹੀਂ ਗਏ, ਖੜੇ ਹੋ ਕੇ ਕਹਿਤਾ ਕਿ ਮੈਂ ਕੀਤਾ, ਮੈਂ ਆਪਣਾ ਮਕਸਦ ਪੂਰਾ ਕਰ ਲਿਆ, ਮੈਨੂੰ ਤੁਸੀਂ ਅਰੈਸਟ ਕਰ ਲਓ, ਗ੍ਰਿਫਤਾਰ ਕਰ ਲਓ। ਉਦੋਂ ਬਾਅਦ ਉਹਨਾਂ ਨੇ ਫਾਂਸੀ ਦਾ ਤਖਤਾ ਚੁੰਮਿਆ। ਉਹਨਾਂ ਸ਼ਹੀਦਾਂ ਦੀ ਸ਼ਹਾਦਤਾਂ ਕਰਕੇ ਅਸੀਂ ਇਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਮੁੱਖ ਮੰਤਰੀ ਨੇ ਵੀ ਉੱਥੇ ਆਪਣੇ ਸੁਨੇਹੇ ਦਿੱਤੇ, ਕੁਝ ਵਿਕਾਸ ਦੀਆਂ ਗੱਲਾਂ ਕੀਤੀਆਂ ਔਰ ਉਹ ਸ਼ਹੀਦ ਜਿਹੜੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਹੋਰ ਜਿੰਨੇ ਵੀ ਸੀਗੇ, ਉਹ ਜਦੋਂ ਅੱਜ ਦੇਖਦੇ ਹੋਣਗੇ ਕਿ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ, ਜਿੱਥੇ ਅਮੀਰੀ ਤੇ ਗਰੀਬੀ ਦਾ ਪਾੜਾ ਵੱਧ ਗਿਆ, ਜਿੱਥੇ ਬੇਰੁਜ਼ਗਾਰੀ ਸਿਰ ਤੇ ਆ, ਨਸ਼ੇ ਬਹੁਤ ਵੱਧ ਗਏ ਨੇ, ਆਬਾਦੀ ਦਾ ਪਤਾ ਹੀ ਨਹੀਂ ਕਿੰਨਾ ਕਿ ਕਿੱਥੇ ਜਾ ਕੇ ਖੜਾਉਣੀ ਹੈ, ਤੇ ਕਾਨੂੰਨ ਇਹੋ ਜਿਹੇ ਬਣ ਗਏ ਆ ਜਿਹੜੇ ਮੋਮ ਦੇ ਕਾਨੂੰਨ ਨੇ, ਗਰੀਬ ਵਾਸਤੇ ਬਹੁਤ ਸਖਤ ਨੇ, ਅਮੀਰ ਵਾਸਤੇ ਇਹ ਗਰਮ ਕਰਕੇ ਜਿੱਧਰ ਨੂੰ ਮਰਜ਼ੀ ਮੋੜ ਲਓ। ਇਹ ਤਮਾਮ ਚੀਜ਼ਾਂ ਜਦੋਂ ਦੇਖਦੇ ਹੋਣਗੇ ਤੇ ਫਿਰ ਡਾਕਟਰ ਮੁਹੰਮਦ ਇਕਬਾਲ ਨੇ ਕਿਹਾ ਸੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਜੇ ਗੁਲਸਤਾਨ ਹਮਾਰਾ। ਉਸੇ ਡਾਕਟਰ ਮੁਹੰਮਦ ਇਕਬਾਲ ਨੂੰ ਕਹਿਣਾ ਪੈ ਗਿਆ ਸੀ ਕਿ ਬੂ ਸੀ ਆਤੀ ਹੈ ਵਤਨ ਕੋ ਵਤਨ ਕਹਤੇ ਹੁਏ। ਭਾਵ ਜੋ ਉਹਨਾਂ ਦੀ ਸੋਚ ਸੀ ਪਾੜਾ ਅਮੀਰੀ ਗਰੀਬੀ ਦਾ, ਤੇ ਇੱਥੇ ਕੋਈ ਧਰਮ ਨਾਲ ਲੜੀ ਜਾਂਦਾ, ਕੋਈ ਜਾਤੀ ਨਾਲ ਲੜੀ ਜਾਂਦਾ, ਕੋਈ ਖਿੱਤੇ ਨਾਲ ਲੜੀ ਜਾਂਦਾ। ਸ਼ਾਇਦ ਇਹ ਸੋਚ ਉਹਨਾਂ ਸ਼ਹੀਦਾਂ ਦੀ ਨਹੀਂ ਸੀ। ਅਸੀਂ ਉਹਨਾਂ ਦੇ ਜਿਹੜਾ ਸ਼ਹਾਦਤ ਦਾ ਦਿਨ ਲੰਘਿਆ, ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਜੀ ਢਿੱਲੋਂ ਸਾਹਿਬ, ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਨਾਲ ਕਾਫੀ ਕੁਝ ਚੱਲਦਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦਾ ਆਪਸ ਦੇ ਵਿੱਚ ਖਹਿਬਾਜ਼ੀਆਂ ਹੋਈਆਂ, ਆਪਸ ਦੇ ਵਿੱਚ ਫਿਰ ਮੇਲਜੋਲ ਵਾਧਾ ਵੀ ਨਜ਼ਰ ਆਇਆ ਤੇ ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਤਾਂ ਅਸਤੀਫਾ ਉਦੋਂ ਤੱਕ ਮਨਜ਼ੂਰ ਨਹੀਂ ਹੋਇਆ। ਕਾਫੀ ਮਹੀਨੇ ਤੱਕ ਉਹ ਇਸੇ ਤਰ੍ਹਾਂ ਹੀ ਗਵਰਨਰ ਬਣੇ ਰਹੇ ਤੇ ਆਖਰੀ ਵੇਲੇ ਜਦੋਂ ਉਹਨਾਂ ਨੇ ਅਹੁਦਾ ਛੱਡਣਾ ਸੀਗਾ, ਅਸਤੀਫਾ ਮਨਜ਼ੂਰ ਹੋਣਾ ਸੀ, ਉਦੋਂ ਵੀ ਉਹ ਸਰਹੱਦੀ ਖੇਤਰਾਂ ਦੇ ਦੌਰੇ ਤੇ ਸੀਗੇ ਤੇ ਇਸ ਦੌਰੇ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਟਿੱਪਣੀ ਕਰਤੀ ਤੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਤੀ ਤੇ ਅਚਾਨਕ ਚਰਚਾ ਛਿੜਦੀ ਹੈ, ਖਬਰ ਆਉਂਦੀ ਹੈ ਕਿ ਬਨਵਾਰੀ ਲਾਲ ਪੁਰੋਹਿਤ ਹੋਰਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ ਤੇ ਉਹਨਾਂ ਦੀ ਥਾਂ ਦੇ ਉੱਤੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਰਾਜਪਾਲ ਬਣ ਗਏ ਨੇ ਤੇ ਗੁਲਾਬ ਚੰਦ ਕਟਾਰੀਆ ਹੋਰਾਂ ਨੇ ਸਹੁੰ ਚੁੱਕ ਵਾਲਾ ਆਪਣਾ ਸਮਾਗਮ ਨੇਪਰੇ ਚਾੜ੍ਹ ਲਿਆ ਹੈ ਤੇ ਹੁਣ ਜਿਹੜੀਆਂ ਸਰਕਾਰ ਦੇ ਨਾਲ ਜੁੜੀਆਂ ਗਤੀਵਿਧੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਕਹਿੰਦੇ ਛੇ ਮਹੀਨੇ ਲੱਗਣਗੇ ਮੈਨੂੰ ਪੰਜਾਬ ਨੂੰ ਸਮਝਦੇ ਹੋਏ ਤੇ ਮੈਂ ਵੀ ਸੜਕੀ ਮਾਰਗ ਰਾਹੀਂ ਪੰਜਾਬ ਦੇ ਪਿੰਡਾਂ ਦਾ, ਖਾਸ ਕਰ ਸਰਹੱਦੀ ਇਲਾਕਿਆਂ ਦਾ ਦੌਰਾ ਜ਼ਰੂਰ ਕਰਾਂਗਾ।
ਦੇਖੋ, ਜਦੋਂ ਪਹਿਲੇ ਦਿਨ ਉਹ ਆਏ ਨੇ, ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਮੁੱਖ ਜੱਜ ਸ਼ੀਲ ਨਾਗ, ਉਹਨਾਂ ਨੇ ਉਹਨਾਂ ਨੂੰ ਭੇਦ ਰੱਖਣ ਦੀ ਸਹੁੰ ਚੁਕਾਈ। ਉੱਥੇ ਪੁਰਾਣੇ ਰਾਜਪਾਲ ਆ ਹੁਣ ਵਾਲੇ ਨਹੀਂ ਪੁਰੋਹਿਤ ਸਾਹਿਬ, ਉਦੋਂ ਪੁਰਾਣੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਵੇਲੇ ਹੁੰਦੇ ਸੀ, ਉਹ ਵੀ ਰਾਜਸਥਾਨ ਨਾਲ ਸੰਬੰਧਿਤ ਨੇ, ਉਹ ਆਏ ਹੋਏ ਸਨ। ਪੰਜਾਬ ਦੇ ਮੁੱਖ ਮੰਤਰੀ ਉਚੇਚੇ ਤੌਰ ਤੇ ਗਏ, ਜਾਣਾ ਵੀ ਬਣਦਾ ਸੀ ਕਿਉਂਕਿ ਪ੍ਰੋਟੋਕੋਲ ਹੈ। ਉਹਨਾਂ ਦੀ ਧਰਮ ਪਤਨੀ ਉਹ ਵੀ ਉੱਥੇ ਹਾਜ਼ਰ ਸਨ। ਜੇ ਮੈਂ ਪਹਿਲਾਂ ਦੱਸਿਆ ਕਿ ਸਾਬਕਾ ਰਾਜਪਾਲ ਬੀਪੀ ਸਿੰਘ ਬਦਨੌਰ, ਉਹ ਵੀ ਰਾਜਸਥਾਨੀ ਦਸਤਾਰ ਸਜਾ ਕੇ ਸਜੇ ਹੋਏ ਸਨ। ਬੜੀ ਘੁੱਟ ਕੇ ਜੱਫੀ ਪਾਈ ਭਗਵੰਤ ਮਾਨ ਸਾਹਿਬ ਨੇ ਤੇ ਕਿਹਾ, ਅਸੀਂ ਤਾਂ ਰਾਜਪਾਲ ਸਾਹਿਬ ਨਾਲ ਬਹੁਤ ਪਿਆਰ ਮੁਹੱਬਤ ਨਾਲ ਵਿਚਰਾਂਗੇ। ਮੀਡੀਆ ਨਾਲ ਗੱਲ ਹੋਈ ਤਾਂ ਕਿਹਾ ਗਿਆ, ਮੈਨੂੰ ਵੀ ਪੰਜਾਬ ਦੇ ਖੇਤਰ ਬਹੁਤ ਵਧੀਆ ਲੱਗਦੇ ਆ, ਇਹਨਾਂ ਦੇ ਖੇਤ ਨੇ ਜਿਹੜੇ ਹੋਰ, ਮੈਂ ਵੀ ਚਾਹਾਂਗਾ ਕਿ ਪੰਜਾਬ ਦਾ ਦੌਰਾ ਕਰਾਂ, ਪੰਜਾਬ ਦੇ ਸਰਹੱਦੀ ਖੇਤਰਾਂ ਦਾ ਦੌਰਾ ਕਰਾਂ।
ਆਮ ਪ੍ਰਚਲਿਤ ਹੈ ਕਿ ਜਿੱਥੇ ਰਾਜਪਾਲ ਉਸੇ ਪਾਰਟੀ ਦੇ ਨੇ ਤੇ ਸੂਬੇ ਦੀ ਸਰਕਾਰ ਵੀ ਉਸੇ ਪਾਰਟੀ ਦੀ ਹੈ, ਉੱਥੇ ਤਾਂ ਇਹ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਘਿਓ ਖਿਚੜੀ ਹੁੰਦੇ ਹੈ। ਜਿੱਥੇ ਰਾਜਪਾਲ ਹੋਰ ਤੇ ਸਰਕਾਰਾਂ ਭਾਜਪਾ ਵਿਰੋਧੀ ਹੋਣ, ਉੱਥੇ ਇਹਨਾਂ ਦੀ ਭੂਮਿਕਾ ਹੋਰ ਹੈ। ਇਹ ਗੱਲ ਵੱਖਰੀ ਹੈ ਕਿ ਨੌ ਰਾਜਾਂ ਦੇ ਰਾਜਪਾਲ ਬਦਲੇ ਗਏ। ਕਈ ਅਚਕਨ ਸਮਾਈ ਫਿਰਦੇ ਸੀ ਪੰਜਾਬ ਵਾਲੇ ਵੀ ਸਾਡਾ ਰਾਜਪਾਲ ਦੀ ਵਾਰੀ ਆ ਜਾਣੀ ਹੈ। ਅਜੇ ਤੱਕ ਤਾਂ ਉਹ ਦਿਨ ਦਿੱਲੀ ਦੂਰ ਵਾਂਗ ਲੱਗਦੇ ਆ। ਸੋ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਰਾਜਪਾਲ ਨੇ ਇਹ ਕਹਿਤਾ ਮੈਂ ਵੀ ਸਿੱਧੇ ਤੌਰ ਤੇ ਲੋਕਾਂ ਨੂੰ ਮਿਲਾਂਗਾ, ਲੋਕਾਂ ਨੂੰ ਦੇਖਾਂਗਾ, ਉਹ ਤੋਂ ਐਂ ਲੱਗਦਾ ਹੈ ਕਿ ਜਿਹੜੀ ਸਾਬਕਾ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਰੂਹ ਹੈ, ਉਹ ਰਾਜ ਭਵਨ ਦੇ ਵਿੱਚ ਅਜੇ ਉਸੇ ਤਰ੍ਹਾਂ ਰਹੇਗੀ। ਕਿੰਨਾ ਅਸੀਂ ਇਸੇ ਗੱਲ ਦੇ ਮਦਈ ਹਾਂ ਕਿ ਮੁੱਖ ਮੰਤਰੀ ਸਾਹਿਬ ਤੇ ਰਾਜਪਾਲ ਸਾਹਿਬ ਦੇ ਸੁਖਾਵੇਂ ਸੰਬੰਧ ਹੋਣ, ਇਹ ਇੱਕ ਦੂਜੇ ਨੂੰ ਮਿਲਣ, ਇੱਕ ਦੂਜੇ ਦੇ ਕੰਮ ਆਉਣ। ਜੇ ਰਾਜਪਾਲ ਸਾਹਿਬ ਰਾਜ ਤੇ ਕੇਂਦਰ ਦੀ ਸਰਕਾਰ ਵਿੱਚ ਪੁਲ ਦਾ ਕੰਮ ਕਰਨ, ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨਾਂ ਬਾਰੇ ਉਹ ਦੱਸਣ ਦਾ ਯਤਨ ਕਰਨ, ਸੁਲਝਾਉਣ ਦਾ ਯਤਨ ਕਰਨ ਨਾਲ ਜਾ ਕੇ ਕਿ ਆਹ ਮੰਗਾਂ ਪੰਜਾਬ ਦੀਆਂ ਨੇ, ਇਹ ਅਸੀਂ ਹੱਲ ਕਰਾਈਏ। ਬਹੁਤ ਸਾਰਾ ਫੰਡ ਰਹਿੰਦਾ, ਉਹ ਵੀ ਨਾਲ ਸ਼ਾਮਲ ਹੈ।
ਜੀ ਢਿੱਲੋਂ ਸਾਹਿਬ, ਸੰਸਦ ਦੀ ਨਵੀਂ ਇਮਾਰਤ ਬਣੀ, ਜ਼ੋਰ ਸ਼ੋਰ ਦੇ ਨਾਲ ਉਹਦਾ ਉਦਘਾਟਨ ਕੀਤਾ ਗਿਆ ਤੇ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲਿਆ। ਖਾਸ ਕਰ ਇਹ ਸੀ ਕਿ ਜਿਹੜੇ ਸੰਤ ਸਮਾਜ ਦੇ ਨਾਲ ਜੁੜੇ ਹੋਏ ਅਧਿਆਤਮਿਕ ਲੋਕ ਨੇ, ਸਾਧੂ ਸੰਤ ਨੇ, ਉਹਨਾਂ ਨੂੰ ਇਸ ਦੌਰਾਨ ਸੱਦਾ ਪੱਤਰ ਦਿੱਤਾ ਗਿਆ। ਕਈ ਤਰ੍ਹਾਂ ਦੇ ਹਵਨ ਕੀਤੇ ਗਏ, ਪੂਜਾ ਕੀਤੀ ਗਈ, ਕਾਫੀ ਕੁਝ ਰੀਤਾਂ ਨਿਭਾਈਆਂ ਗਈਆਂ। ਤੇ ਦੂਜੇ ਪਾਸੇ ਇਹ ਜਿਹੜੀ ਇਮਾਰਤ ਹੈ, ਇਹ ਪਹਿਲੀ ਬਰਸਾਤ, ਪਹਿਲੇ ਮੌਨਸੂਨ ਦੇ ਵਿੱਚ ਹੀ ਚੋਣ ਲੱਗ ਪਈ। ਕਈ ਥਾਵਾਂ ਦੇ ਉੱਤੇ ਪਾਣੀ ਖੜਨਾ ਸ਼ੁਰੂ ਹੋ ਗਿਆ। ਖਾਸ ਤੌਰ ਦੇ ਉੱਤੇ ਜਿਹੜਾ ਇਹਦਾ ਮੇਨ ਕੋਰੀਡੋਰ ਆ, ਜਿਹਦੇ ਵਿੱਚ ਜਾ ਕੇ ਅਫਸਰਾਂ ਦੀਆਂ ਜਾਂ ਫਿਰ ਮੰਤਰੀਆਂ ਦੀਆਂ ਗੱਡੀਆਂ ਖੜਦੀਆਂ ਨੇ, ਉੱਥੇ ਵੀ ਪਾਣੀ ਖੜਾ ਨਜ਼ਰ ਆਇਆ।
ਦੇਖੋ, ਜਿਹੜਾ ਇਹ ਅੰਦਾਜ਼ਾ ਦੱਸਿਆ ਜਾ ਰਿਹਾ ਦੋ ਸੌ ਇਕਹੱਤਰ ਕਰੋੜ ਤੋਂ ਚੱਲਦਾ ਹੋਇਆ ਸੱਤ ਸੌ ਕਰੋੜ ਹੋਰ ਵਿੱਚ ਪੈ ਕੇ ਨੌ ਸੌ ਇਕਹੱਤਰ ਕਰੋੜ ਦੇ ਵਿੱਚ ਪੂਰਾ ਹੋਇਆ। ਪਹਿਲੇ ਦਿਨ ਤੋਂ ਚਰਚਾ ਚੱਲ ਰਹੀ ਹੈ, ਕਈ ਇੱਥੇ ਪੁਲ ਟੁੱਟ ਰਹੇ ਨੇ, ਅਜੇ ਤੱਕ ਕੋਈ ਇੰਜੀਨੀਅਰਿੰਗ ਉਹਨਾਂ ਤੇ ਲਾਗੂ ਹੋਈ ਆ, ਉਹਨਾਂ ਦੀਆਂ ਬੇਨਿਯਮੀਆਂ ਹੋ ਰਹੀਆਂ ਨੇ, ਉਹਦਾ ਕੋਈ ਕਿਤੇ ਖਿਆਲ ਨਹੀਂ ਰੱਖਿਆ, ਨਾ ਕਿਸੇ ਤੇ ਕੋਈ ਕਾਰਵਾਈ ਹੈ। ਗੁਜਰਾਤ ਦੀਆਂ ਕੰਪਨੀਆਂ ਨੂੰ ਠੇਕਾ ਦਿੱਤਾ। ਸੰਸਦ ਜਿੱਥੇ ਅੰਤਰਰਾਸ਼ਟਰੀ ਪੱਧਰ ਤੋਂ ਵੱਖ-ਵੱਖ ਰਾਜਾਂ ਦੇ ਮਹਿਮਾਨਾਂ ਨੇ ਆਉਣਾ ਹੁੰਦਾ ਹੈ, ਜੇ ਕਿਤੇ ਐਗਤੀ ਸੱਦੇ ਹੁੰਦੇ ਇਹਨਾਂ ਨੇ ਤਾਂ ਬੜਾ ਵੱਡਾ ਨਜ਼ਾਰਾ ਮਿਲ ਜਾਣਾ ਸੀ ਕਿ ਆਹ ਸੰਸਦ ਜਿਹਤੇ ਨੌ ਸੌ ਕਰੋੜ ਤੋਂ ਵੱਧ ਖਰਚਤਾ ਤੇ ਉਹਦੇ 'ਚ ਤਾਂ ਪਾਣੀ ਟਿਪਕ ਰਿਹਾ।
ਇਹ ਕਿੱਥੇ ਕਮੀ ਹੈ? ਕਿਉਂ ਲਿਹਾਜੂ ਵਤੀਰਾ ਵਰਤਿਆ ਜਾ ਰਿਹਾ ਹੈ? ਕਈ ਸੰਸਦ ਮੈਂਬਰ ਕਹਿੰਦੇ ਇਹਦੇ ਨਾਲ ਤਾਂ ਪੁਰਾਣੀ ਸੰਸਦ ਹੀ ਚੰਗੀ ਸੀ। ਕਦੇ ਅੱਜ ਤੱਕ ਇਸ ਤਰ੍ਹਾਂ ਦਾ ਤਾਂ ਨਹੀਂ ਮਿਲਿਆ ਸੀ ਕਿ ਚੋਗੀ ਗੈਰੇਜ ਦੇ ਵਿੱਚ ਪਾਣੀ ਖੜ ਜਾਣਾ, ਇਹਦੀ ਲੈਵਲਿੰਗ ਕਿਉਂ ਨਾ ਹੋਣੀ? ਇਹਦਾ ਮਤਲਬ ਬਣਾਉਣ ਵਾਲੀ ਕੰਪਨੀ ਅਣਜਾਣ, ਤੇ ਅਣਜਾਣ ਬੰਦੇ ਦੇ ਹੱਥ 'ਚ ਜੇ ਤੁਸੀਂ ਕੋਈ ਚੀਜ਼ ਦੇ ਦਿਓਗੇ ਤੇ ਫਿਰ ਉਹ ਕਿਸ ਤਰ੍ਹਾਂ ਦੀ ਰਹਿੰਦੀ ਹੈ ਸਾਰਿਆਂ ਨੂੰ ਪਤਾ ਹੈ। ਇਹਨਾਂ ਵਿਰੋਧੀ ਧਿਰ ਨੇ ਬਹੁਤ ਵੱਡੇ ਸਵਾਲ ਚੁੱਕੇ ਤੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਕਰਕੇ ਦੇਖਦੇ ਰਹੇ, ਕੋਈ ਜਵਾਬਦੇਹੀ ਨਹੀਂ ਆਈ, ਕਿਉਂਕਿ ਕੰਪਨੀਆਂ ਮਿੱਤਰਾਂ ਦੀਆਂ ਨੇ, ਉਹਨਾਂ ਨੂੰ ਇਹ ਕੰਮ ਦਿੱਤੇ ਗਏ, ਜਵਾਬਦੇਹੀ ਹੋਣੀ ਚਾਹੀਦੀ ਸੀ। ਜਦੋਂ ਅਯੁੱਧਿਆ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਪਾਣੀ ਸਿਮ ਗਏ, ਇੱਥੇ ਵੀ ਪਾਣੀ ਸਿਮ ਗਿਆ, ਤੇ ਫਿਰ ਕੋਈ ਕਮੇਟੀ ਗਠਨ ਹੋਈ। ਇਮਾਰਤੀ ਕਮੇਟੀਆਂ ਹੁੰਦੀਆਂ ਨੇ ਸੰਸਦ ਦੀਆਂ, ਵਿਧਾਨ ਸਭਾ ਦੀਆਂ, ਜਿਹੜੀ ਕਮੇਟੀ ਇਹਦੇ ਲਈ ਜ਼ਿੰਮੇਵਾਰ ਹੈ ਉਹਨਾਂ ਨੇ ਪੜਤਾਲ ਕਰਾਈ। ਇਹ ਚੀਜ਼ ਨੇ ਦੇਸ਼ ਨੂੰ ਬਸ ਸਿਰਫ ਇੱਕੋ ਗੱਲ ਹੀ, ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਜਿੱਥੇ ਕਿਤੇ ਵੀ ਧੁਰ ਤੋਂ ਲੈ ਕੇ ਹੇਠ ਤੱਕ ਸਾਰੇ ਕੈਮਰੇ ਸਿਰਫ ਤੇ ਸਿਰਫ ਪ੍ਰਧਾਨ ਮੰਤਰੀ ਤੇ ਹੀ ਰੱਖਣੇ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਹੈ, ਵਿਰੋਧੀਆਂ ਨੇ ਸਵਾਲ ਵੀ ਚੁੱਕੇ ਹੈ, ਇਹ ਪਾਣੀ ਜਿਹੜਾ ਸਿਵਿਆ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਕਿ ਸੰਸਦ ਹੋਵੇ ਦੇਸ਼ ਦੀ, ਪਹਿਲੀ ਵਾਰ ਬਰਸਾਤ ਹੋਈ, ਪਹਿਲੀ ਬਰਸਾਤੀ ਸੀਜ਼ਨ ਹੈ, ਪਹਿਲੀ ਬਰਸਾਤੀ ਸੀਜ਼ਨ 'ਚ ਇਹ ਸਿਮਣ ਲੱਗ ਗਈ, ਅੱਗੇ ਕਿਤੇ ਕੋਈ ਹੋਰ ਵੱਡੀ ਘਟਨਾ ਨਾ ਵਾਪਰ ਜੇ, ਇਹਦੀ ਜਾਂਚ ਮੁਕੰਮਲ ਕਰ ਲੈਣੀ ਚਾਹੀਦੀ ਹੈ। ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਤੇ ਕਾਰਵਾਈ ਵੀ ਹੋਵੇ।
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਦਾ ਸ਼੍ਰੋਮਣੀ Akali Dal ਦੇ ਵਿੱਚ ਘਮਾਸਾਨ ਮਚਿਆ ਹੋਇਆ, ਇਹਨੂੰ ਲੈ ਕੇ ਜਿਹੜਾ ਬਾਗੀ ਧੜਾ ਹੈ ਉਹ ਵੀ ਕਹਿੰਦਾ ਹੈ ਕਿ ਜੋ ਸਜ਼ਾ ਜਾਂ ਹੁਕਮ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਇਆ ਜਾਵੇਗਾ ਅਸੀਂ ਉਹਨੂੰ ਖਿੜੇ ਮੱਥੇ ਮਨਜ਼ੂਰ ਕਰ ਲਾਂਗੇ। ਦੂਜੇ ਪਾਸੇ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਬਾਗੀ ਸੁਰ ਅਖਤਿਆਰ ਕੀਤੇ ਸੀ, ਜਿਵੇਂ Surjit Singh Rakhra ਹੋਰੀ ਹੋ ਗਏ, ਇਸ ਤੋਂ ਇਲਾਵਾ ਚੰਦੂ ਮਾਜਰਾ ਹੋ ਗਏ, Bibi Jagir Kaur ਹੋ ਗਏ, ਉਹਨਾਂ ਨੂੰ ਬਾਹਰ ਦਾ ਰਸਤਾ ਪਾਰਟੀ ਚੋਂ ਦਿਖਾਇਆ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ ਤੇ ਉਹਨਾਂ ਦੀ ਜਿਹੜੀ ਬਰਖਾਸਤਗੀ ਸੀ ਉਹਨੂੰ ਰੱਦ ਕਰ ਦਿੱਤਾ ਗਿਆ। ਜਿਹੜੇ ਸਰਪ੍ਰਸਤ ਸੀਗੇ ਸੁਖਦੇਵ ਸਿੰਘ ਢੀਂਡਸਾ, ਤੇ ਢੀਂਡਸਾ ਸਾਹਿਬ ਦੇ ਉੱਤੇ ਵੀ ਕਾਰਵਾਈ ਹੋ ਗਈ, ਢੀਂਡਸਾ ਸਾਹਿਬ ਨੂੰ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਹੈ। ਤੇ ਹੁਣ ਸਵਾਲ ਇਹ ਨੇ, ਜਿਹੜੇ ਲੀਡਰ ਨੇ ਬਾਗੀ ਸੁਰ ਅਖਤਿਆਰ ਕੀਤੇ ਨੇ ਉਹ ਕਹਿੰਦੇ ਨੇ ਕਿ ਇਹ ਰਵੱਈਆ ਤਾਨਾਸ਼ਾਹੀ ਹੈ ਤੇ ਇਹੀ ਪਾਰਟੀ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਸੁਖਬੀਰ ਬਾਦਲ ਵੱਲੋਂ।
ਦੋਨੋਂ ਜਣੇ ਜਿਵੇਂ ਦਰਾਣੀ ਤੇ ਜਠਾਣੀ ਸਿੱਠਣੀਆਂ ਦਿੰਦੀਆਂ ਨੇ ਨਾ ਇੱਕ ਦੂਜੇ ਨੂੰ,
ਹੂੰ
ਇਸ ਤਰੀਕੇ ਨਾਲ ਲੱਗੇ ਹੋਏ ਨੇ। ਜਦੋਂ ਚੜ੍ਹਾਈ ਸੀ ਉਦੋਂ ਸਾਰੇ ਇਕੱਠੇ ਸੀ। ਇੱਕ ਬੰਦਿਆਂ ਨੇ ਦੋਸ਼ ਲਾਤਾ ਕਿ ਇਹ ਤਾਂ ਨਾਗਪੁਰ ਦਾ ਆਪਰੇਸ਼ਨ ਚੱਲ ਰਿਹਾ ਹੈ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਤੁਸੀਂ ਨਾਗਪੁਰ ਦੇ ਨਾਲ ਸੀ, ਉਦੋਂ ਨਾਗਪੁਰ ਬਦਲਿਆ ਹੋਇਆ ਸੀ, ਉਦੋਂ ਤੁਹਾਡੇ ਮੁਤਾਬਕ ਸੀ, ਤੁਹਾਡੇ ਸੰਵਿਧਾਨ ਦੇ ਮੁਤਾਬਕ ਸੀ।
ਅਸਲ ਰੌਲਾ ਕਿੱਥੋਂ ਚੱਲਿਆ? ਇਹਨਾਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਦੋ ਹਜ਼ਾਰ ਸੱਤ ਦੇ ਵਿੱਚ, ਜਦੋਂ ਡੇਰੇ ਵਾਲੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਾਂਗ ਪਾ ਕੇ ਉਹਨਾਂ ਨੂੰ ਜਾਮੇ ਇਨਸਾਫ ਪਿਲਾਇਆ, ਰੂਹ ਅਫਜ਼ਾ, ਜਿਵੇਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ ਸੀ। ਸ਼ਿਕਾਇਤ ਹੋ ਗਈ, ਪਰਚਾ ਦਰਜ ਹੋ ਗਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਚੋਣਾਂ ਤੋਂ ਚਾਰ ਦਿਨ ਪਹਿਲਾਂ ਉਹ ਵਾਪਸ ਲੈ ਲਿਆ। ਕਹਿੰਦੇ ਜੀ ਉਦੋਂ ਤਾਂ ਚੋਣ ਕਮਿਸ਼ਨ ਦਾ ਰਾਜ ਸੀ, ਚੋਣ ਕਮਿਸ਼ਨ ਦਾ ਰਾਜ ਪੰਜ ਸਾਲ ਰਹਿੰਦਾ। ਉਹ ਤਾਂ ਜਿਵੇਂ ਚਾਰ ਫਰਵਰੀ ਨੂੰ ਵੋਟਾਂ ਪੈ ਗਈਆਂ, ਵੋਟਾਂ ਗਿਣੀਆਂ ਗਈਆਂ, ਉਹ ਚੋਣ ਕਮਿਸ਼ਨ ਦਾ ਰਾਜ ਤਾਂ ਖਤਮ ਹੋ ਜਾਂਦਾ। ਤੁਹਾਡੇ ਵਾਸਤੇ ਉਹ ਲੱਗਿਆ ਹੋਇਆ ਸੀ। ਉਹ ਕੇਸ ਪਹਿਲਾਂ ਇਹਨਾਂ ਨੇ ਉੱਨੀ ਸੌ ਅਠੱਤਰ ਚ ਹੁਕਮਨਾਮਾ ਕੀਤਾ ਨਿਰੰਕਾਰੀਆਂ ਦਾ, ਉਹ ਟੌਹੜਾ ਸਾਹਿਬ ਦੇ ਗਲ ਪਿਆ। ਆਪਣੀ ਰਾਜਨੀਤੀ ਲਈ ਸਿੱਖਾਂ ਦੇ ਸਰਵਉੱਚ ਤਖਤ ਨੂੰ ਵੀ ਇਹ ਵਰਤਦੇ ਹੈ। ਹੁਣ ਵੀ ਸਥਿਤੀ ਉਹੀ ਹੈ। ਜਿਹੜੇ ਇਲਜ਼ਾਮ ਪ੍ਰਦੀਪ ਕਲੇਰ ਲਾਉਂਦਾ ਹੈ, ਅਸੀਂ ਮੰਨਦੇ ਹਾਂ ਉਹ ਦੋਖੀ ਹੈ, ਉਹ ਵਾਅਦਾ ਮਾਫ ਗਵਾਹ ਬਣ ਗਿਆ, ਕਾਨੂੰਨੀ ਪ੍ਰਕਿਰਿਆ ਚ ਆਉਂਦਾ ਹੈ, ਉਹਦੇ ਇਲਜ਼ਾਮਾਂ ਦਾ ਜਵਾਬ ਨਹੀਂ ਦਿੰਦੇ। ਚਿੱਠੀ ਆਈ ਉਹਦੀ ਹਿੰਦੀ ਚ ਸੀ, ਉਹ ਚਿੱਠੀ ਪੰਜਾਬੀ ਚ ਕਿਹਨੇ ਲਿਖੀ? ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਕਹਿੰਦੇ ਆ, ਜਦੋਂ ਕੋਈ ਬੰਦਾ ਚਿੱਠੀ ਦੇਣ ਆਵੇ ਉਹਦੀ ਬਕਾਇਦਾ ਫੋਟੋ ਰੱਖੀ ਜਾਂਦੀ ਹੈ। ਇਹ ਚਿੱਠੀ ਕੌਣ ਲੈ ਕੇ ਗਿਆ, ਇਹਦੀ ਫੋਟੋ ਕਿਹਦੀ ਹੈ? ਇਹ ਪੁਰਾਣੇ ਜਥੇਦਾਰ ਨੂੰ ਬੁਲਾ ਕੇ ਪੁੱਛ ਲਓ। ਕਿਸੇ ਦੇਹਧਾਰੀ ਨੂੰ ਕੋਈ ਮਾਫੀ ਨਹੀਂ ਹੁੰਦੀ। ਦੂਜੀ ਚੀਜ਼ ਇਹ ਵੀ ਸਪਸ਼ਟ ਹੋ ਗਈ ਕਿ ਉਹਦੇ ਵਿੱਚ ਮਾਫੀ ਨਾਂ ਦੀ ਕੋਈ ਚੀਜ਼ ਨਹੀਂ ਸੀ, ਮਾਫੀ ਤਾਂ ਪਾਈ ਗਈ। ਸਾਬਕਾ ਜਥੇਦਾਰ ਸਾਹਿਬ ਇਹ ਦੱਸਣ, ਉਹਨਾਂ ਨੂੰ ਨਹੀਂ ਮਰਿਆਦਾ ਪਤਾ ਕਿ ਦੇਹਧਾਰੀ ਜਿਹੜਾ ਲੜਿਆ ਇਹਨਾਂ ਨਾਲ ਕਿ ਤੁਸੀਂ ਚਿੱਠੀ ਖਿਮਾ ਜਾਚਨਾ ਕਿਵੇਂ ਪਾਤੀ, ਮੈਂ ਤਾਂ ਮੰਗਣੀ ਨਹੀਂ ਸੀ। ਉਹਨੇ ਤਾਂ ਸਪਸ਼ਟੀਕਰਨ ਦਿੱਤਾ ਕਿ ਸਾਡੇ ਵਿੱਚੋਂ ਕੋਈ ਵੀ ਗੁਰੂ ਸਾਹਿਬ ਦਾ ਮੁਕਾਬਲਾ ਕਿਵੇਂ ਕਰ ਸਕਦਾ, ਫਲਾਨਾ ਕਰ ਸਕਦਾ, ਢਿਮਕਾ ਕਰ ਸਕਦਾ ਹੈ। ਤੇ ਅਜੇ ਤੱਕ ਉਹ ਸਾਰਾ ਮਾਮਲਾ ਪਿਆ ਹੈ। ਇੱਕ ਜੂਨ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੁੰਦੇ ਨੇ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਤੋਂ, ਚੌਦਾਂ ਬਾਰਾਂ ਚੌਦਾਂ ਸਤੰਬਰ ਦੇ ਨੇੜੇ ਉਹਨਾਂ ਦੇ ਅੰਗ ਖਿਲਾਰੇ ਜਾਂਦੇ ਆ ਤੇ ਇਹਨਾਂ ਦੇ ਬੁਲਾਰੇ ਸਾਹਿਬ ਆ ਕੇ ਕਹਿੰਦੇ ਨੇ, ਲਓ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਸੀ, ਵਿਰੋਧੀਆਂ ਨੇ ਉੱਥੇ ਸਵਾਲ ਖੜੇ ਕਰਤੇ ਤੇ ਬਾਦਲ ਸਾਹਿਬ ਸੀਬੀਆਈ ਨੂੰ ਦੇ ਗਏ। ਇਹ ਤਾਂ ਮਾਮਲਾ ਹੈਗਾ ਜਦੋਂ ਜਾ ਕੇ ਬੇਅਦਬੀਆਂ ਹੋ ਗਈਆਂ, ਜਦੋਂ ਗੋਲੀकांड ਹੋ ਗਿਆ, ਇੱਕ ਜੂਨ ਨੂੰ ਗੁਰੂ ਸਾਹਿਬ ਚੋਰੀ ਹੁੰਦੇ ਆ, ਬਾਰਾਂ ਨੂੰ ਖੜਾਏ ਜਾਂਦੇ ਆ, ਉਦੋਂ ਪਹਿਲਾਂ ਪੋਸਟਰ ਲੱਗਦੇ ਆ ਕਿ ਤੁਹਾਡਾ ਗੁਰੂ ਸਾਡੇ ਕੋਲੇ ਹੈ, ਜੇ ਤੁਹਾਡੇ 'ਚ ਹਿੰਮਤ ਆ ਤਾਂ ਲੈ ਜਾਓ, ਇੰਨੇ ਪੈਸੇ ਵੀ ਦਿਆਂਗੇ। ਉਹ ਜਿਹੜੇ ਸਾਢੇ ਤਿੰਨ ਮਹੀਨੇ ਸੀ, ਉਦੋਂ ਸਰਕਾਰ ਕਿਹਦੀ ਸੀ?
ਉਹ ਦੱਸੋ ਕਿਹਦੀ ਸਰਕਾਰ ਸੀ ਉਦੋਂ? ਉਸ ਮਾਮਲੇ ਨੂੰ ਲੈ ਕੇ ਇਹ ਸਾਰੇ ਦਾ ਸਾਰਾ ਮਾਮਲਾ ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਵਾਲਾ ਹੈ। ਇੱਕ ਧੜਾ ਉੱਥੇ ਲਿਖ ਕੇ ਦੇ ਆਇਆ ਵੀ ਸਾਤੋਂ ਗਲਤੀਆਂ ਹੋਈਆਂ ਨੇ, ਦੂਜਾ ਬੰਦ ਲਿਫਾਫਾ ਦੇ ਆਇਆ। ਬੰਦ ਲਿਫਾਫਾ ਸੱਭਿਆਚਾਰ ਦਾ ਪਹਿਲਾਂ ਵੀ ਵਿਰੋਧ ਹੋ ਰਿਹਾ ਹੈ ਤੇ ਹੁਣ ਦੇਖੋ ਇਹਦੇ ਵਿੱਚੋਂ ਕੀ ਅੱਗੇ ਆ ਕੇ ਨਿਕਲਦਾ ਹੈ। ਦੋਹੇ ਧਿਰਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਤੇ ਲੱਗੀਆਂ ਹੋਈਆਂ ਨੇ। ਉਹ ਭੂੰਦੜ ਸਾਹਿਬ ਢੀਂਡਸਾ ਸਾਹਿਬ ਨੂੰ ਕਹਿ ਰਹੇ ਨੇ, ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੂੰ ਅਠਾਨਵੇਂ 'ਚ ਤੁਸੀਂ ਕੱਢਿਆ ਸੀ, ਉਦੋਂ ਤੁਸੀਂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀ। ਵੈਸੇ ਸੰਵਿਧਾਨ ਮੁਤਾਬਕ ਇਹ ਹੈ ਕਿ ਜਿਹੜੇ ਬੰਦੇ ਤੇ ਕਾਰਵਾਈ ਕਰਨੀ ਹੈ ਉਹਨੂੰ ਪਹਿਲਾਂ ਕਾਰਨ ਦੱਸੋ ਨੋਟਿਸ ਜਾਂਦਾ, ਉਹਦੇ ਜਵਾਬ ਨਾਲ ਤੁਸੀਂ ਸੰਤੁਸ਼ਟ ਹੋਵੋ ਨਾ ਹੋਵੋ। ਉਹ ਕਹਿੰਦੇ ਆ ਕਿ ਤਾਨਾਸ਼ਾਹੀ ਵਾਲਾ ਰਵੱਈਆ ਵਰਤਾਇਆ ਜਾ ਰਿਹਾ ਹੈ। ਜਿਹੜੇ ਆਗੂ ਇਹਨਾਂ ਨੂੰ ਛੱਡ ਕੇ ਵਾਗੇ ਉਹ ਕਾਫੀ ਵੱਡੇ ਕੱਦ ਦੇ ਤਾਂ ਹੈਗੇ ਆ, ਇਹਨਾਂ ਕੋਲੇ ਕੌਣ ਰਹਿ ਗਏ? ਜੇ ਅਸੀਂ ਇਕੱਠੇ ਹੋ ਕੇ ਦਸ ਜ਼ਮਾਨਤਾਂ ਨਹੀਂ ਬਚਾ ਸਕੇ, ਇਕੱਲੇ ਇਕੱਲੇ ਕੀ ਕਰਾਂਗੇ? ਲੋਕਾਂ ਨੂੰ ਸਾਰਾ ਕੁਝ ਗਿਆਨ ਹੈ। ਇਹ ਐਉਂ ਸਮਝਦੇ ਆ ਕਿ ਲੋਕ ਬੇਵਕੂਫ ਨੇ। ਸੰਗਤ ਇੱਕੀ ਵਿਸਵੇ ਹੈ ਗੁਰੂ ਸਾਹਿਬ ਦੇ ਮੁਤਾਬਕ।
ਜੀ ਢਿੱਲੋਂ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਵੋਟਾਂ ਬਣਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਦੋ ਤਿੰਨ ਵਾਰ ਤਾਂ ਇਹ ਤਰੀਕਾਂ ਤੈਅ ਹੋ ਚੁੱਕੀਆਂ ਕਿ ਹੁਣ ਵੋਟਾਂ ਬਣਾਉਣ ਦਾ ਕੰਮ ਮੁਕੰਮਲ ਹੋ ਗਿਆ, ਪਰ ਨਹੀਂ ਬਣੀਆਂ ਪੂਰੀਆਂ, ਫਿਰ ਦੁਬਾਰਾ ਸ਼ੁਰੂ ਹੋ ਗਿਆ ਤੇ ਹੁਣ ਸੋਲਾਂ ਸਤੰਬਰ ਤੱਕ ਤਾਂ ਵੋਟਾਂ ਹੀ ਵੋਟਾਂ ਬਣਨੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਦੇਖਿਆ ਜਾਏਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਦੋਂ ਹੋਣੀਆਂ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਜਦੋਂ ਵੀ ਹੁੰਦੀਆਂ ਨੇ, ਮੁਕਾਬਲੇ ਕਾਫੀ ਦਿਲਚਸਪ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜੇ ਲੋਕ ਸ਼੍ਰੋਮਣੀ Akali Dal ਵੱਲੋਂ ਉਮੀਦਵਾਰ ਹੋ ਸਕਦੇ ਸੀ, ਸ਼੍ਰੋਮਣੀ Akali Dal ਵੱਲੋਂ ਉਮੀਦਵਾਰਾਂ ਦੇ ਸਪੋਰਟਰ ਹੋ ਸਕਦੇ ਸੀ, ਉਹ ਖੁਦ ਹੁਣ ਵਿਰੋਧੀ ਧਿਰ ਬਣ ਕੇ ਉੱਭਰਨਗੇ। ਜੇਕਰ ਕੋਈ ਵੀ ਆਪਸ ਦੇ ਵਿੱਚ ਸਮਝੌਤਾ ਨਾ ਹੋਇਆ, ਕੋਈ ਗੱਲ ਨਾ ਬਣੀ, ਜਿਹੜਾ ਘਮਾਸਾਨ ਸ਼੍ਰੋਮਣੀ Akali Dal ਚ ਆ, ਤਾਂ ਵੱਡੇ ਫੇਰ ਬਦਲ ਦੇਖਣ ਨੂੰ ਮਿਲ ਸਕਦੇ ਨੇ। ਸਰਬਜੀਤ ਸਿੰਘ ਖਾਲਸਾ ਹੋਰੀਂ ਵੀ ਐਲਾਨ ਕਰ ਚੁੱਕੇ ਨੇ ਕਿ ਉਹ ਵੀ ਆਪਣੇ ਉਮੀਦਵਾਰ ਇਹਨਾਂ ਚੋਣਾਂ ਦੇ ਵਿੱਚ ਉਤਾਰਨਗੇ।
ਪਿਛਲੇ ਸਾਲ ਤਕਰੀਬਨ ਅਕਤੂਬਰ ਤੋਂ ਸ਼ੁਰੂ ਹੋਈ ਵੀ ਹੈ, ਸਤੰਬਰ ਅਕਤੂਬਰ ਤੋਂ ਚਾਰ ਪੰਜ ਵਾਰੀ ਇਹ ਤਰੀਕ ਵੱਧ ਗਈ, ਇਕੱਤੀ ਅਗਸਤ ਤੱਕ ਸੀ ਤੇ ਹੁਣ ਸੋਲਾਂ ਸਤੰਬਰ ਤੱਕ ਕਰਤੀ।
ਹੂੰ ਹੂੰ
ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਨਵੰਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਹੋ ਜਾਣਗੀਆਂ। ਇਹ ਪੱਕਾ ਕਿ ਇਹ ਤਰੀਕ ਅੱਗੇ ਨਹੀਂ ਵਧੇਗੀ। ਅਸਲ ਦਾ ਕਾਰਨ ਕੀ ਹੈ? ਪਿਛਲੇ ਸਾਲ ਬਵੰਜਾ ਤਰਵੰਜਾ ਲੱਖ ਵੋਟਾਂ ਸੀਗੀਆਂ ਜਦੋਂ ਗਿਆਰਾਂ ਦੇ ਵਿੱਚ ਚੋਣਾਂ ਹੋਈਆਂ ਨੇ। ਇਹਨਾਂ ਦਾ ਕਾਟੋ ਕਲੇਸ਼ ਦੇਖ ਕੇ ਆਮ ਲੋਕ ਉਸ ਪਾਸੇ ਵੱਲ ਜਾਂਦੇ ਨਹੀਂ, ਜਾਂ ਇਹ ਕਹਿ ਲਓ ਸਾਡਾ ਬਹੁਤ ਸਾਰਾ ਨੌਜਵਾਨ ਵਿਦੇਸ਼ ਚਲਿਆ ਗਿਆ, ਪਤਿਤਪੁਣਾ ਵੱਧ ਗਿਆ ਤੇ ਇਸ ਵਾਰ ਅਜੇ ਤੱਕ ਅਠਾਈ ਲੱਖ ਦੇ ਆਸ-ਪਾਸ ਹੋਈਆਂ ਨੇ, ਅੱਧ ਚ ਰਹਿ ਗਈਆਂ ਨੇ। ਆਮ ਲੋਕ ਕਹਿੰਦੇ ਨੇ ਕਰਾਉਣਾ ਕੀ ਹੈ, ਇਹ ਜਿਹੜੇ ਲੋਕ ਉੱਥੇ ਕਾਬਜ ਬੈਠੇ ਨੇ, ਇਹਨਾਂ ਤੇ ਬਹੁਤ ਸਵਾਲ ਉੱਠਦੇ ਆ। ਬਹੁਤ ਸਾਰੀਆਂ ਆ ਜਿਹੜੀਆਂ ਤਾਜ਼ਾ ਘਟਨਾਵਾਂ ਵਾਪਰ ਰਹੀਆਂ ਨੇ, ਇਹ ਜਿਹੜੀਆਂ ਨਿਮਾਣ ਆਈ ਸੀ, ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਜਦੋਂ ਕਾਰਜਕਾਰੀ ਜਥੇਦਾਰ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ, ਅੱਜ ਕੱਲ੍ਹ ਉਹ ਦਮਦਮਾ ਸਾਹਿਬ ਦੇ ਹੈ, ਉਹ ਇਹ ਗੱਲ ਅਕਸਰ ਕਹਿੰਦੇ ਹੁੰਦੇ ਸੀ ਕਿ ਸਿੱਖ ਸੰਸਥਾਵਾਂ ਦੇ ਵਿੱਚ ਨਿਘਾਰ ਆ ਗਿਆ। ਨਿਘਾਰ ਪਾਕਿਸਤਾਨ ਵਾਲੇ ਤਾਂ ਨਹੀਂ ਲਾਏ, ਨਿਘਾਰ ਉਹ ਲੋਕ ਲੈ ਕੇ ਆਏ ਨੇ ਜਿਹੜੇ ਕਾਬਜ ਹੋਏ ਕੇ ਬੈਠੇ ਨੇ। ਚੰਗੇ ਬੰਦੇ ਵੀ ਬਹੁਤ ਨੇ, ਪਰ ਜਿਹੜੇ ਇਹ ਨਿਘਾਰ ਨੇ ਨੱਬੇ ਬਾਨਵੇਂ ਲੱਖ ਰੁਪਈਆ ਇਸੇ ਸਰਸੇ ਵਾਲੇ ਦੀ ਮਾਫੀ ਦਾ, ਜਦ ਕਿ ਉਹਨੇ ਮੰਗੀ ਨਹੀਂ, ਉਹਦਾ ਅਖਬਾਰਾਂ ਦੇ ਵਿੱਚ ਇਸ਼ਤਿਹਾਰਬਾਜ਼ੀ ਤੇ ਖਰਚ ਕਰਤਾ। ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਇਲਜ਼ਾਮ ਲਾਉਂਦੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲਾ ਮਨਾਇਆ, ਉਦੋਂ ਵੀ ਬਾਰਾਂ ਚੌਦਾਂ ਕਰੋੜ ਰੁਪਈਆ ਇੱਕ ਆਪਣੀ ਕੰਪਨੀ ਨੂੰ ਟੈਂਟ ਦਾ ਦਿੱਤਾ। ਜਥੇਦਾਰ ਸਾਹਿਬ ਦੀ ਅਗਵਾਈ ਵਿੱਚ ਹੋਇਆ ਕਿ ਜਿਹੜਾ ਉੱਥੇ ਚੈਨਲ ਚੱਲਦਾ ਹੈ ਇਹਨੂੰ ਵੱਖਰਾ ਕੀਤਾ ਜਾਵੇ। ਅਸਲ ਸਮੱਸਿਆਵਾਂ ਇਹ ਨੇ ਕਿ ਉਹ ਇੱਕ ਪਰਿਵਾਰ ਦੀ ਇਜਾਰੇਦਾਰੀ ਹੈ, ਉਹਨੂੰ ਉਹਦੇ ਵਿੱਚੋਂ ਕਰੋੜਾਂ ਬਚਦਾ ਹੈ, ਜਿਹਦੇ ਕਰਕੇ ਉਹ, ਕਿਉਂਕਿ ਜੇ ਉਹਨਾਂ ਦਾ ਚੈਨਲ ਲੈਣਾ ਗੁਰਬਾਣੀ ਚੈਨਲ ਤਾਂ ਮਿਲੇਗਾ। ਇਹ ਇਲਜ਼ਾਮਬਾਜ਼ੀਆਂ ਸੀ, ਬਣਾਉਣ ਵੀ ਲੱਗੇ ਤੇ ਫੇਰ ਮੁੜ ਘੜ ਕੇ ਉੱਥੇ ਹੀ। ਇਸ ਕਰਕੇ ਜਿਹੜੀਆਂ ਚੋਣਾਂ ਅੱਗੇ ਜਾ ਰਹੀਆਂ ਨੇ, ਜੇ ਦੂਜੀਆਂ ਧਿਰਾਂ ਵੀ ਸੁਹਿਰਦ ਨੇ, ਆਪੋ ਆਪਣੀਆਂ ਵੋਟਾਂ ਬਣਵਾਓ, ਵੋਟਾਂ ਬਣਵਾ ਕੇ ਤੇ ਫੇਰ ਚੋਣ ਵਾਲੇ ਪਾਸੇ ਤੁਰੋ, ਚੰਗੇ ਬੰਦਿਆਂ ਨੂੰ ਲੈ ਕੇ ਆਓ।
ਹੂੰ
ਜੇ ਤੁਹਾਨੂੰ ਮੌਜੂਦਾ ਬੰਦਿਆਂ ਦੇ ਵਿੱਚ ਕੰਨ ਲੱਗਦਾ ਤਾਂ ਚੰਗੇ ਬੰਦੇ ਜੇ ਆਉਣਗੇ, ਉਹ ਪ੍ਰਬੰਧ ਵੀ ਫਿਰ ਚੰਗਾ ਕਰਨਗੇ। ਇਹ ਜਿਹੜੀ ਨਿਘਾਰ ਆਇਆ, ਇਹ ਨਿਘਾਰ ਆਪਣੇ ਆਪ ਦੂਰ ਹੋ ਜਾਵੇ।
ਜੀ। ਤੇ ਭਾਜਪਾ ਦਾ ਕਾਫੀ ਵੈਸੇ ਵੋਟ ਬੈਂਕ ਪੰਜਾਬ ਦੇ ਵਿੱਚ ਵੱਧ ਚੁੱਕਿਆ ਹੈ ਤੇ ਹੁਣ ਭਾਜਪਾ ਦੋ ਹਜ਼ਾਰ ਸਤਾਈ ਦੇ ਉੱਤੇ ਨਜ਼ਰਾਂ ਟਿਕਾ ਕੇ ਬੈਠੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਪੰਜਾਬ ਦੀਆਂ ਹੋਣੀਆਂ ਨੇ, ਉਹਨਾਂ ਦੇ ਵਿੱਚ ਆਪਣੇ ਬਲਬੂਤੇ ਦੇ ਉੱਤੇ ਹੀ ਉਹਨਾਂ ਨੇ ਚੋਣਾਂ ਲੜਨੀਆਂ ਨੇ। ਤੇ ਜਿਵੇਂ ਆਪਣੀਆਂ ਵਿਧਾਨ ਸਭਾ ਸੀਟਾਂ ਨੇ ਤਾਂ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਤਿਆਰੀ ਦੇ ਵਿੱਚ ਹੈ ਭਾਜਪਾ, ਤੇ ਗਤੀਵਿਧੀਆਂ ਵੀ ਭਾਜਪਾ ਦੇ ਲੀਡਰਾਂ ਨੇ ਕਾਫੀ ਵਧਾਈਆਂ ਹੋਈਆਂ ਨੇ ਜੀ।
ਪਿਛਲੀਆਂ ਜਿਹੜੀਆਂ ਕਿ ਚੋਣਾਂ ਹੋਈਆਂ ਨੇ ਪੰਜਾਬ ਦੇ ਵਿੱਚ, ਭਾਜਪਾ ਨੇ ਆਪਣਾ ਵੋਟ ਬੈਂਕ ਤਾਂ ਵਧਾਇਆ, ਇਸ ਤਾਂ ਕੋਈ ਸ਼ੱਕ ਨਹੀਂ, ਭਾਵੇਂ ਉਹ ਕਾਂਗਰਸ ਚੋਂ ਲਿਆਏ ਨੇ ਜਾਂ ਕਿਤੋਂ ਲਿਆਏ ਨੇ, ਬੰਦੇ ਤਾਂ ਲੈ ਗਏ।
ਹੂੰ
ਉਹਨਾਂ ਦਾ ਮੇਨ ਕੇਂਦਰਤ ਜਿਹੜਾ ਹੈ ਉਹ ਮਾਲਵਾ ਹੈ, ਕਿਉਂਕਿ ਮਾਲਵਾ ਦੀਆਂ ਉਣਹੱਤਰ ਸੀਟਾਂ ਨੇ,
ਹੂੰ
ਅਠਵੰਜਾ ਸੀਟਾਂ ਜਿਹੜੀਆਂ ਨੇ ਉਹ ਮਾਝੇ ਤੇ ਦੁਆਬੇ ਦੀਆਂ ਨੇ, ਪੱਚੀ ਇੱਕ ਨੇ, ਤੇਈ ਇੱਕ ਨੇ।
ਸੋ ਮੈਂ ਭਾਰਤੀ ਜਨਤਾ ਪਾਰਟੀ ਲਗਾਤਾਰ ਇਸ ਮਾਮਲੇ ਦੇ ਵਿੱਚ ਆਪਣੇ ਬਲਬੂਤੇ ਤੇ ਅੱਗੇ ਵਧਣਾ ਚਾਹੁੰਦੀ ਹੈ। ਉਹਨਾਂ ਨੇ ਇਸ ਲਈ ਮੁਹਿੰਮ ਵੀ ਵਿੱਢੀ ਹੋਈ ਹੈ ਔਰ ਉਹਨਾਂ ਕੋਲ ਸਤਾਈ ਦਾ ਸਮਾਂ ਬਹੁਤ ਪਿਆ ਹੈ। ਆ ਜਿਹੜੀ ਮੁੱਖ ਧਿਰ ਹੁੰਦੀ ਸੀ Akali Dal, ਇਹਨਾਂ ਦੀ ਤਾਂ ਜ਼ਮਾਨਤ ਜ਼ਬਤ ਹੋ ਗਈ ਲੋਕ ਸਭਾ ਚੋਣਾਂ 'ਚ। ਸੋਲਾਂ ਪਰਸੈਂਟ ਵੋਟ ਚਾਹੀਦੀ ਸੀ, ਤੇਰਾਂ ਪੁਆਇੰਟ ਤਿੰਨ ਤਿੰਨ ਰਹਿ ਗਈ ਹੈ। ਤੇ ਫਿਰ ਪਾਟੇ ਹੋਏ ਘਰ ਦਾ ਫਾਇਦਾ ਗੁਆਂਢੀ ਹੀ ਚੁੱਕਦਾ ਹੁੰਦਾ ਤੇ ਗੁਆਂਢੀ ਚੁੱਕ ਰਿਹਾ ਹੈ।
ਹੂੰ
ਇਸ ਕਰਕੇ ਭਾਰਤੀ ਜਨਤਾ ਪਾਰਟੀ ਇੱਕ ਵਿਧੀਵਤ ਤਰੀਕੇ ਨਾਲ ਪੰਜਾਬ ਵਿੱਚ ਆਪਣੇ ਪੈਰ ਪਸਾਰ ਰਹੀ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ, ਸ਼ੁਕਰੀਆ ਜੀ।
ਧੰਨਵਾਦ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਤਾਜ਼ਾ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।